ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਭੱਟੀਕਲਾਂ। ਜਿਵੇਂ ਕਿ ਤੁਹਾਨੂੰ ਪਤਾ, ਕੁਝ ਕੁ ਦਿਨ ਪਹਿਲਾਂ ਆਪਾਂ ਇੱਥੇ ਬੋਰ ਦੇ ਵਿੱਚ ਕੈਮਰਾ ਮਾਰਿਆ ਸੀਗਾ ਤੇ ਜਿਸ ਦੌਰਾਨ ਆਪਾਂ ਨੂੰ ਪਤਾ ਲੱਗਿਆ ਸੀ ਕਿ ਬੋਰ ਇਹ 150 ਫੁੱਟ ਤੱਕ ਭਰਿਆ ਹੋਇਆ ਹੈਗਾ ਤੇ 292 ਫੁੱਟ ਇਹ ਬੋਰ ਵਿਹਲਾ ਸੀਗਾ ਤੇ ਬਾਕੀ 450 ਵਾਲਾ ਬੋਰ ਸੀ ਤੇ ਇਹ 150 ਫੁੱਟ ਭਰਿਆ ਹੋਇਆ ਸੀਗਾ। ਤੇ ਕੱਲ ਮਸ਼ੀਨ ਲਾ ਕੇ ਆਪਾਂ ਨੇ ਬੋਕੀਆਂ ਲਾ ਕੇ ਬੋਰ ਵਿਹਲਾ ਕਰਤਾ ਸੀਗਾ ਤੇ ਬੋਕੀਆਂ ਲਾ ਕੇ ਆਪਾਂ ਨੇ ਵਿਹਲਾ ਕਰਕੇ ਤੇ ਅੱਜ ਮੋਟਰ ਪਾ ਕੇ ਮੋਟਰ ਚਲਾਈ ਇਹਦੇ ਵਿੱਚ। ਤੁਹਾਨੂੰ ਮੋਟਰ ਵੀ ਦਿਖਾਉਣੇ ਆਗੇ। ਆਹ ਦੇਖੋ, ਹੁਣੀ 5 ਮਿੰਟ ਹੀ ਹੋਏ ਨੇ ਮੋਟਰ ਚਲਾਈ ਨੂੰ ਤੇ ਪਾਣੀ ਦੇਖੋ। ਆਹ ਆਪਣੇ ਮਿਸਤਰੀ ਜੀ ਖੜੇ ਨੇ ਸਾਰੇ ਤੇ ਆਹ ਰੇਤਾ ਕੱਢਿਆ ਜੀ ਇਹਦੇ ਵਿੱਚੋਂ, ਬੋਰ ਦੇ ਵਿੱਚੋਂ। ਤੇ ਹਜੇ ਪਾਣੀ 'ਚ ਥੋੜਾ ਰੇਤਾ ਘੁਲਿਆ ਹੋਇਆ, ਜਿਸ ਕਾਰਨ ਮੋਟਰ ਹਜੇ ਰੇਤਾ ਦਿਖਾ ਰਹੀ ਹੈਗੀ। ਤੇ ਜਦੋਂ ਪਾਣੀ ਸਾਫ਼ ਹੋ ਗਿਆ, ਤੁਹਾਨੂੰ ਸਾਫ਼ ਪਾਣੀ ਦੀ ਵੀਡੀਓ ਵੀ ਦਿਖਾਵਾਂਗੇ। ਲਓ ਜੀ, ਪਾਣੀ ਦਾ ਫਰਕ ਤੁਸੀਂ ਦੇਖ ਸਕਦੇ ਹੋਗੇ। ਤੇ ਜਿਵੇਂ ਪਹਿਲਾਂ ਮਿੱਟੀ ਜਿਹੀ ਮਾਰਦਾ ਸੀ, ਪਹਿਲਾਂ ਨਾਲੋਂ ਮਿੱਟੀ ਜਿਹੀ ਘਟ ਚੁੱਕੀ ਹੈਗੀ। ਤੇ ਇਸ ਤੋਂ ਜ਼ਿਆਦਾ ਵੀ ਸਾਫ਼ ਹੋਊਗਾ ਇਹ ਜਦੋਂ ਮੋਟਰ ਚੱਲ ਗਈ, ਜਦੋਂ ਰੇਤਾ ਹੌਲੀ ਹੌਲੀ ਥੱਲੋਂ ਸਾਫ਼ ਹੋਣ ਲੱਗ ਗਿਆ ਤੇ ਪਾਣੀ ਇਸ ਤੋਂ ਵੀ ਜ਼ਿਆਦਾ ਬਿਲਕੁਲ ਚਿੱਟਾ ਹੋ ਜੂ, ਬਿਲਕੁਲ ਸਾਫ਼ ਹੋ ਜੂਗਾ ਜੀ ਪਾਣੀ। ਤੇ ਬਾਈਆਂ ਦੇ ਕਹਿਣ ਦੇ ਮੁਤਾਬਕ ਪਾਣੀ ਪਹਿਲਾਂ ਬਹੁਤ ਘੱਟ ਸੀਗਾ, ਨਾਲੇ ਪਾਣੀ ਵੀ ਵੱਧ ਗਿਆ ਮੋਟਰ ਦਾ ਤੇ ਪਾਣੀ ਹੋਰ ਵੀ ਜ਼ਿਆਦਾ ਸਾਫ਼ ਹੋਊਗਾ ਇਹਦਾ ਤੇ ਜਦੋਂ ਚੱਲੀ ਗਈ ਇਹ। ਲਓ ਜੀ, ਫਾਈਨਲੀ ਜਿਵੇਂ ਕਿ ਤੁਹਾਨੂੰ ਕਿਹਾ ਸੀਗਾ ਕਿ ਪਾਣੀ ਸਾਫ਼ ਹੋ ਜਾਊਗਾ, ਪਾਣੀ ਹੋ ਚੁੱਕਿਆ ਬਿਲਕੁਲ ਸਾਫ਼। ਤੇ ਚੈੱਕ ਕਰ ਸਕਦੇ ਹੋ ਤੁਸੀਂ, ਇਹ ਖੇਲ 'ਚ ਰੇਤਾ ਹੈਗਾ, ਤਾਂ ਕਰਕੇ ਪਾਣੀ ਥੋੜਾ ਗੰਧਲਾ ਜਿਹਾ ਲੱਗਦਾ ਹੈਗਾ। ਤੇ ਉਧਰ ਦੇਖੋ, ਪਿਆ ਨਾ ਕੰਚ ਵਰਗਾ ਪਾਣੀ, ਹਨਾ ਮਿਸਤਰੀ ਜੀ? ਤੇ ਹੁਣ ਕਰਾਉਣਾ ਤੁਹਾਡੀ ਮੁਖਤਿਆਰ ਮਿਸਤਰੀ ਨਾਲ ਗੱਲ। ਤੇ ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਰਿਪੋਰਟਾਂ ਨੇ ਜੀ ਬੋਰ ਦੀਆਂ?
ਇੱਕ ਮਿੰਟ ਰੁਕੋ ਮਾੜਾ ਜਿਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਅਸੀਂ ਪਿੰਡ ਪਹੁੰਚੇ ਜੀ ਭੱਟੀਕਲਾਂ, ਜ਼ਿਲ੍ਹਾ ਸੰਗਰੂਰ ਆ।
ਹਾਂਜੀ।
ਉਰੇ ਬਾਈ ਦਾ ਆਪਾਂ ਨੇ ਕੈਮਰੇ ਨਾਲ ਪਹਿਲਾਂ ਬੋਰ ਚੈੱਕ ਕੀਤਾ ਸੀਗਾ ਤੇ ਇਹਦਾ ਪਾਣੀ ਬਿਲਕੁਲ ਹੀ ਥੋੜਾ ਰਹਿ ਗਿਆ ਸੀਗਾ, ਪਾਣੀ ਜਮਾ ਖਤਮ ਵਾਂਗੂ ਦੀ ਪਾਣੀ ਛੱਡ ਜਾਂਦੀ ਸੀ ਮੋਟਰ।
ਹਾਂਜੀ।
ਬਾਈ ਨੂੰ ਸਮਝ ਨਹੀਂ ਆਉਂਦਾ ਸੀ ਕੁਝ ਵੀ ਕਰੀਏ ਕੀ, ਤੇ ਬਾਈ ਨੇ ਆਪਣੇ ਨਾਲ ਸੰਪਰਕ ਕਰਿਆ, YouTube ਤੇ ਆਪਣਾ ਨੰਬਰ ਲੈ ਕੇ ਤੇ ਆਪਾਂ ਇੱਥੇ ਪਹੁੰਚੇ ਤੇ ਬੋਰ ਚੈੱਕ ਕਰਿਆ ਤੇ ਹੁਣ ਆਪਾਂ ਨੇ ਇਹ ਬੋਰ ਦਾ ਕੰਮ ਕਰਤਾ, ਮਤਲਬ ਤਸੱਲੀ ਬਖਸ਼। ਸੱਲ ਭਰਿਆ ਸੀ, ਮੰਨ ਲਓ ਸਾਰਾ ਬੋਰ ਥੱਲੋਂ ਡੈੱਡ ਸੀਗਾ ਤੇ ਉਹ ਵਿਹਲਾ ਕਰਨ ਤੋਂ ਬਾਅਦ ਆਪਾਂ ਨੇ ਅੱਜ ਮੋਟਰ ਪਾ ਕੇ ਚਲਾਈ ਸੀ। ਪਹਿਲਾਂ ਰੇਤਾ ਕੱਢਣ ਤੋਂ ਬਾਅਦ ਹੁਣ ਪਾਣੀ ਸਾਫ਼ ਹੋ ਗਿਆ। ਬਾਕੀ ਬਾਈ ਜੀ ਨਾਲ ਗੱਲ ਕਰ ਲਓ।
ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਬਾਈਆਂ ਦਾ ਕੰਮ ਬਹੁਤ ਵਧੀਆ ਜੀ। ਪਹਿਲਾਂ ਮੈਂ ਬਹੁਤ ਪਰੇਸ਼ਾਨ ਹੋਈ ਜਾਂਦਾ ਸੀ।
ਅੱਛਾ ਜੀ।
2-3 ਦਿਨ ਹੋ ਗਏ ਜੀ। ਮੋਟਰ ਮੈਨੂੰ ਐਂ ਲੱਗਿਆ ਜੀ ਵੀ ਜਿਵੇਂ ਬੋਰ ਨਵਾਂ ਕਰਾਉਣਾ ਪਊ ਜੀ।
ਠੀਕ ਹੈ ਜੀ।
ਤੇ ਬਾਈ ਨਾਲ ਮੁਲਾਕਾਤ ਹੋਈ।
ਹਾਂਜੀ।
ਤੇ ਬਾਈ ਨੇ ਬਹੁਤ ਵਧੀਆ ਕੰਮ ਸੋਹਣਾ ਕੀਤਾ ਜੀ।
ਠੀਕ ਹੈ ਜੀ। ਤੇ ਮਿਸਤਰੀ, ਨੰਬਰ ਬੋਲ ਦਿਓ ਜੀ ਆਪਣਾ ਜੀ।
ਤੇ ਕੋਈ ਹੋਰ ਕੋਈ ਕੰਮ ਕਰਾਉਣਾ, ਬੋਰ ਦੀ ਸਮੱਸਿਆ ਹੋਵੇ, ਪਾਣੀ ਘੱਟ ਹੋਵੇ ਜਾਂ ਵੱਧ ਹੋਵੇ ਜਾਂ ਰੇਤਾ ਮਾਰਦੇ, ਕੋਈ ਵੀ ਮੰਨ ਲਓ ਸਮੱਸਿਆ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ 9781755490। ਬਾਕੀ ਸਾਡਾ YouTube ਤੇ ਪੇਜ ਬਣਿਆ ਮੁਖਤਿਆਰ ਅਨਮੋਲ ਦੇ ਨਾਂ ਤੇ, ਸਰਚ ਮਾਰ ਸਕਦਾ, ਸਾਡੇ ਨਾਲ ਕਦੋਂ ਵੀ 24 ਘੰਟੇ ਸੰਪਰਕ ਕਰ ਸਕਦਾ।